ਪਰਿਵਾਰ ਬਹੁਤਾ ਅਮੀਰ ਤਾਂ ਨਹੀਂ ਹੈ, ਪਰ ਦੂਜਿਆਂ ਦਾ ਦਰਦ ਸਮਝਦਾ ਹੈ।
ਤਾਂ ਜੋ ਵਰਤਨ ਦਾ ਘਰੋਂ ਦਾ ਸਮਾਨ ਦਿੱਤਾ ਗਿਆ।
ਕਿੰਨਾ ਕੁ ਪਾਣੀ ਚੜਿਆ ਹੋਇਆ ਤੁਹਾਡੇ?
ਹਾਂਜੀ, ਪਾਣੀ ਕਾਫੀ, ਸਾਡੀ ਛੱਤ ਵੀ ਡਿੱਗੀ ਹੋਈ।
ਤਾਂ ਕਿਸੇ ਨੇ ਸਾਰ ਨਹੀਂ ਲਈ ਹੁਣ ਤਾਈਂ ਤੁਹਾਡੀ?
ਕੁਛ ਨਹੀਂ, ਕਿਸੇ ਨੇ ਕੁਛ ਨਹੀਂ ਕਿਹਾ। ਅਸੀਂ ਏਦਾਂ ਹੀ ਬੈਠੇ, ਕਦੀ ਕਿਸੇ ਦੇ ਘਰ, ਕਦੀ ਕਿਸੇ ਦੇ ਘਰ।
On Air ਚੈਨਲ ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਇਸ ਵੇਲੇ ਅਸੀਂ ਰਮਦਾਸ ਦੇ ਨੇੜੇ ਦੇ ਪਿੰਡਾਂ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਤੁਹਾਨੂੰ ਚਾਰੇ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ, ਜਿੱਥੇ Punjab ਪੂਰਾ ਹੀ ਹੜ੍ਹ ਦੀ ਮਾਰ ਝੱਲ ਰਿਹਾ ਹੈ। Punjab ਦੇ ਵਿੱਚ ਜਿੱਥੇ ਆਫਤ ਬਣ ਕੇ ਪਹੁੰਚਿਆ ਹੈ ਪਾਣੀ, ਉੱਥੇ ਹੀ ਜਿਹੜੇ ਨੇ ਬਹੁਤ ਸਾਰੇ ਬਾਲੀਵੁੱਡ ਵਾਲੇ, Punjab ਦੇ ਸੈਲੀਬ੍ਰਿਟੀ ਅਤੇ ਰਾਜਨੇਤਾ ਅਤੇ ਐਨਜੀਓ ਵੱਲੋਂ ਵੀ ਜਿਹੜੀਆਂ ਨੇ ਉਹਨਾਂ ਤਾਈਂ ਪਹੁੰਚ ਬਣਾਈ ਜਾ ਰਹੀ ਹੈ। ਜਿਹੜੇ ਜ਼ਰੂਰਤਮੰਦ ਪਰਿਵਾਰ ਨੇ ਉਹਨਾਂ ਵਾਸਤੇ ਰੱਬ ਦਾ ਫਰਿਸ਼ਤਾ ਬਣ ਕੇ ਪਹੁੰਚੇ ਹੋਏ ਨੇ Punjab ਦੀ ਇੰਡਸਟਰੀ ਦੇ ਸੈਲੀਬ੍ਰਿਟੀ ਬੰਬੇ ਵਾਲੇ ਵੀ, ਤਾਂ ਉੱਥੇ ਰਾਜਨੇਤਾ ਵੀ ਪਹੁੰਚ ਰਹੇ ਨੇ ਤੇ ਐਨਜੀਓ ਵੀਰ ਜਿਹੜੇ ਨੇ ਉਹ ਵੀ ਸਾਡੇ ਵੀਰ ਜਿਹੜੇ ਨੇ ਉਹਨਾਂ ਪਰਿਵਾਰਾਂ ਤਾਈਂ ਪਹੁੰਚ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦਾ ਉਸ ਪਰਿਵਾਰ ਦੀਆਂ ਵੀ, ਜਿਹੜਾ ਜੀ ਅੰਮ੍ਰਿਤਸਰ ਦਾ ਰਹਿਣ ਵਾਲਾ ਪਰਿਵਾਰ ਹੈ ਅਤੇ ਅੱਜ ਆਪਣੀ ਦਸਵੰਧ ਦੇ ਵਿੱਚੋਂ ਹੜ੍ਹ ਪੀੜਤਾਂ ਲਈ ਥੋੜਾ ਬਹੁਤਾ ਜੋ ਵੀ ਸੇਵਾ ਹੈ ਉਹ ਨਿਭਾ ਰਿਹਾ ਹੈ। ਪਰਿਵਾਰ ਬਹੁਤਾ ਅਮੀਰ ਤਾਂ ਨਹੀਂ ਹੈ, ਪਰ ਦੂਜਿਆਂ ਦਾ ਦਰਦ ਸਮਝਦਾ ਹੈ। ਅੰਮ੍ਰਿਤਸਰ ਦਾ ਰਹਿਣ ਵਾਲਾ ਇਹ ਪਰਿਵਾਰ ਹੈ ਜਿਹੜਾ ਹੜ੍ਹ ਪੀੜਤਾਂ ਵਾਸਤੇ ਆਪਣੀ ਦਸਵੰਧ ਵਿੱਚੋਂ ਥੋੜਾ ਬਹੁਤਾ ਸਮਾਨ ਦੇਣ ਵਾਸਤੇ ਇੱਥੇ ਪਹੁੰਚਿਆ ਹੋਇਆ ਹੈ। ਮੈਂ ਪਹਿਲਾਂ ਦੱਸ ਦਿੰਦਾ, ਇਹ ਪਰਿਵਾਰ ਇੰਨਾ ਅਮੀਰ ਪਰਿਵਾਰ ਨਹੀਂ ਹੈ, ਪਰ ਫਿਰ ਵੀ ਇਹਨਾਂ ਦੇ ਦਿਲ ਵਿੱਚ ਦਰਦ ਜ਼ਰੂਰ ਹੈ Punjab ਵਾਸਤੇ ਅਤੇ ਪੰਜਾਬੀਆਂ ਵਾਸਤੇ। ਤਾਂ ਅੱਜ ਆਪਣੀ ਦਸਵੰਧ ਵਿੱਚੋਂ ਥੋੜੀ ਬਹੁਤੀ ਸੇਵਾ ਜਿੰਨੀ ਵੀ ਬਣਦੀ ਹੈ ਇਹ ਉਹਨਾਂ ਪਰਿਵਾਰਾਂ ਤਾਈਂ ਪਹੁੰਚਾ ਰਹੇ ਨੇ ਜਿਹੜੇ ਪਰਿਵਾਰ ਇਸ ਹੜ੍ਹ ਦੀ ਮਾਰ ਝੱਲ ਰਹੇ ਨੇ। ਤਾਂ ਗੱਲਬਾਤ ਕਰਾਂਗੇ ਉਹਨਾਂ ਵੀਰਾਂ ਨਾਲ, ਉਸ ਪਰਿਵਾਰ ਨਾਲ ਜਿਹੜੇ ਕਿ ਇਸ ਆਫਤ ਵਿੱਚ ਵੀ ਜਿਹੜੇ ਨੇ ਉਹਨਾਂ ਪਰਿਵਾਰਾਂ ਤਾਈਂ ਪਹੁੰਚ ਰਹੇ ਨੇ ਜਿਨ੍ਹਾਂ ਪਰਿਵਾਰਾਂ ਨੂੰ ਜ਼ਰੂਰਤ ਹੈ। ਤਾਂ ਜਿਵੇਂ ਪੂਰਾ Punjab ਹੀ ਅੱਜ ਉਹਨਾਂ ਵਾਸਤੇ ਪਹੁੰਚ ਰਿਹਾ ਹੈ ਜਿਹੜੇ ਇਸ ਹੜ੍ਹ ਦੀ ਮਾਰ ਝੱਲ ਰਹੇ ਨੇ, ਤਾਂ ਉੱਥੇ ਹੀ ਅੰਮ੍ਰਿਤਸਰ ਦਾ ਇਹ ਪਰਿਵਾਰ ਵੀ ਪਹੁੰਚਿਆ ਹੋਇਆ ਹੈ ਜਿਹੜਾ ਇਹਨਾਂ ਲੋੜਵੰਦ ਪਰਿਵਾਰਾਂ ਦੀਆਂ ਜ਼ਰੂਰੀ ਚੀਜ਼ਾਂ ਨੇ ਉਹ ਉਹਨਾਂ ਤਾਈਂ ਪਹੁੰਚਾ ਰਿਹਾ ਹੈ। ਤਾਂ ਗੱਲਬਾਤ ਕਰਦੇ ਆ ਭੈਣਾਂ ਨਾਲ ਜਿਨ੍ਹਾਂ ਨੂੰ ਇੱਥੇ ਸਮਾਨ ਦਿੱਤਾ ਗਿਆ ਹੈ। ਭੈਣੇ, ਕਿਹੜਾ ਸਮਾਨ ਮਿਲਿਆ ਤੁਹਾਨੂੰ?
ਹਾਂਜੀ, ਥੋੜਾ ਬਹੁਤਾ ਜੋ ਵਰਤਨ ਦਾ ਘਰੋਂ ਦਾ ਸਮਾਨ ਦਿੱਤਾ ਗਿਆ।
ਕਿੰਨਾ ਕੁ ਪਾਣੀ ਚੜਿਆ ਹੋਇਆ ਤੁਹਾਡੇ?
ਹਾਂਜੀ, ਪਾਣੀ ਕਾਫੀ, ਸਾਡੀ ਛੱਤ ਵੀ ਡਿੱਗੀ ਹੋਈ। ਹਾਂਜੀ।
ਤਾਂ ਕਿਸੇ ਨੇ ਸਾਰ ਨਹੀਂ ਲਈ ਹੁਣ ਤਾਈਂ ਤੁਹਾਡੀ?
ਕੁਛ ਨਹੀਂ, ਕਿਸੇ ਨੇ ਕੁਛ ਨਹੀਂ ਕਿਹਾ। ਅਸੀਂ ਏਦਾਂ ਹੀ ਬੈਠੇ, ਕਦੀ ਕਿਸੇ ਦੇ ਘਰ, ਕਦੀ ਕਿਸੇ ਦੇ ਘਰ।
ਤੇ ਰਾਸ਼ਨ ਪਹੁੰਚ ਰਿਹਾ ਤੁਹਾਡੇ ਤਾਈਂ?
ਨਹੀਂ, ਰਾਸ਼ਨ ਨਹੀਂ ਪਹੁੰਚਿਆ, ਰਾਸ਼ਨ ਨਹੀਂ ਪਹੁੰਚਿਆ। ਉਹ ਅੱਗੇ ਕਹਿੰਦੇ ਅੱਗੇ ਅੱਗੇ ਲੈ ਕੇ ਜਾਣਾ, ਜੋ ਅੱਗੇ ਖੜਨਾ ਅੱਗੇ।
ਪਰ ਅੱਜ ਮੈਂ ਦੇਖ ਰਿਹਾ ਇਹ ਪਰਿਵਾਰ ਜਿਹੜਾ ਇੱਥੋਂ ਤਾਈਂ ਪਹੁੰਚਿਆ।
ਹਾਂਜੀ, ਇਹ ਪਰਿਵਾਰ ਨੇ ਸਾਨੂੰ ਦਿੱਤਾ ਜੋ ਉਹਨਾਂ ਗੱਡੀ ਖਿਲਾਰ ਕੇ ਚੇਚਾ ਸਾਨੂੰ ਕਿਹਾ ਵੀ ਤੁਹਾਨੂੰ ਰਾਸ਼ਨ ਪਾਣੀ ਦੇ।
ਤੁਸੀਂ ਵੀ ਆਪਣੇ ਬੱਚਿਆਂ ਨਾਲ ਆਏ ਹੋ, ਪਰ ਉਹ ਪਰਿਵਾਰ ਵੀ ਆਪਣੇ ਬੱਚਿਆਂ ਨਾਲ ਜਿਹੜਾ ਇੱਥੇ ਸੇਵਾ ਨਿਭਾ ਰਿਹਾ।
ਹਾਂਜੀ।
ਕੀ ਕਹਿਣਾ ਚਾਹੁੰਦੇ ਇਹੋ ਜਿਹੇ ਪਰਿਵਾਰ ਨੂੰ?
ਰੱਬ ਇਹਨਾਂ ਨੂੰ
ਇਹਨਾਂ ਦਾ ਸ਼ੁਕਰ ਤੁਹਾਨੂੰ ਬਹੁਤ, ਸਾਡੇ ਪੈਰਾਂ ਪਿੱਛੇ ਰੱਬ ਉਹਨਾਂ ਨੂੰ ਬਹੁਤ ਦੇਵੇ।
ਰੱਬ ਇਹਨਾਂ ਨੂੰ ਹੋਰ ਦੇਵੇ।
ਤਾਂ ਜਰੂਰ ਦੋਸਤੋ, ਇਹ ਦੁਆਵਾਂ ਤੇ ਅਸੀਸਾਂ ਜਿਹੜੀਆਂ ਨੇ ਨਸੀਬਾਂ ਨਾਲ ਮਿਲਦੀਆਂ ਨੇ। ਚਾਹੇ ਇਹਨਾਂ ਪਰਿਵਾਰਾਂ ਤੇ ਵੀ ਆਫਤ ਆਈ ਹੈ, ਪਰ ਇਹ ਜਿਹੜੇ ਵੀਰ ਇੱਥੋਂ ਤਾਈਂ ਪਹੁੰਚ ਰਹੇ ਨੇ, ਉਹਨਾਂ ਨੂੰ ਦੁਆਵਾਂ ਤੇ ਅਸੀਸਾਂ ਜ਼ਰੂਰ ਮਿਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਅਜੇ ਜੀ, ਦੁਆਵਾਂ ਤੇ ਅਸੀਸਾਂ ਮਿਲ ਰਹੀਆਂ ਨੇ, ਚਾਹੇ ਤੁਸੀਂ ਆਪਣੇ ਦਸਵੰਧ ਵਿੱਚੋਂ ਜਿੰਨਾ ਵੀ ਤਿਲ ਫੁੱਲ ਸੇਵਾ ਨਿਭਾ ਰਹੇ ਹੋ, ਪਰ ਭੈਣਾਂ ਨੇ ਤੁਹਾਨੂੰ ਅਸੀਸਾਂ ਬਹੁਤ ਦਿੱਤੀਆਂ ਨੇ।
ਦੇਖੋ ਜੀ, ਅਸੀਂ ਤੇ ਆਪਣੇ ਪਰਿਵਾਰਾਂ ਵਾਸਤੇ ਸਭ ਕੁਝ ਕਰ ਰਹੇ ਹਾਂ। ਜੇ ਪਰਮਾਤਮਾ ਨੇ ਸਾਨੂੰ ਇੰਨੇ ਜੋਗਾ ਬਖਸ਼ਿਆ ਆ ਤੇ ਅਸੀਂ Punjab ਦੀ ਧਰਤੀ ਤੇ ਜਨਮ ਲਿੱਤਾ ਆ, ਤੇ ਸਾਡੇ ਸਰੀਰ 'ਚ ਇੱਕ ਖੂਨ ਦਾ ਕੁਤਰਾ ਵੀ ਸਾਡੇ Punjab ਵਾਸਤੇ ਆ। ਅਸੀਂ ਜਿੱਦਾਂ ਤੱਕ ਸਾਡੇ ਸਰੀਰ 'ਚ ਜਾਨ ਆ, ਉਦੋਂ ਤੱਕ ਅਸੀਂ ਆਪਣੇ Punjab ਦੀ ਸੇਵਾ ਕਰਦੇ ਰਵਾਂਗੇ।
ਪਰ ਤੁਹਾਡੇ ਮਨ ਦੇ ਵਿੱਚ ਵਿਚਾਰ ਕਿਵੇਂ ਆਇਆ ਕਿ ਇਹਨਾਂ ਦਾ ਦਰਦ ਵੰਡਾਇਆ ਜਾਵੇ?
ਦੇਖੋ ਜੀ, ਮੇਰਾ ਪਰਿਵਾਰ ਰੋਜ਼, ਤੁਹਾਨੂੰ ਪਤਾ ਬੱਚਿਆਂ ਕੋਲ ਫੋਨ ਹੁੰਦੇ, ਵੀਡੀਓ ਵੇਖਦੇ ਆ, ਤੇ ਲਗਾਤਾਰ ਮੈਂ ਤੇ ਸੇਵਾ ਕਰਨ ਜਾ ਹੀ ਰਿਹਾ ਸੀ। ਤੇ ਦੇਖੋ ਮੇਰੇ ਬੱਚੇ ਕਹਿੰਦੇ ਅਸੀਂ ਵੀ ਸੇਵਾ ਕਰਨੀ ਆ, ਕਿ ਕਿਉਂਕਿ ਦੇਖੋ ਪਰਿਵਾਰ ਸੇਵਾ ਕਰਦਾ ਹੋਵੇ ਤੇ ਅੱਗੋਂ ਵੀ ਪਰਿਵਾਰ ਨੂੰ ਉਹ ਮਿਲਦਾ ਆ। ਤੇ ਇਸ ਕਰਕੇ ਮੇਰੇ ਫਾਦਰ ਸਾਹਿਬ ਵੀ ਸੇਵਾ ਕਰਦੇ ਸੀ, ਮੈਂ ਵੀ ਸੇਵਾ ਕਰ, ਮੇਰੇ ਪਰਿਵਾਰ ਵੀ ਜਿਹੜਾ ਸੇਵਾ ਕਰ ਰਿਹਾ, ਉਹ ਉਹਨਾਂ ਨੇ ਮੈਨੂੰ ਵੇਖਿਆ, ਵੀਡੀਓ ਦੇਖੀਆਂ ਚੈਨਲਾਂ 'ਚ, ਉਹ ਕਹਿੰਦੇ ਅਸੀਂ ਵੀ ਜਾਣਾ ਚਾਹੁੰਦੇ ਆ। ਮੈਂ ਇਹਨਾਂ ਨੂੰ ਬੋਲਿਆ ਕਿ ਪ- ਬੱਚਿਓ, ਪਾਣੀ ਬੜਾ ਭਰਿਆ, ਹਾਲਾਂ ਦੀ ਮਾਰ ਆ, ਤੇ ਤੁਸੀਂ ਪਾਣੀ 'ਚ ਗਿਰ ਵੀ ਸਕਦੇ ਹੋ, ਡੁੱਬ ਵੀ ਸਕਦੇ। ਕਹਿੰਦੇ ਕੋਈ ਗੱਲ ਨਹੀਂ, ਜਿੱਥੇ ਤੁਸੀਂ ਜਾਓਗੇ ਅਸੀਂ ਤੁਹਾਡੇ ਨਾਲ ਆ। ਤੇ ਅਸੀਂ ਦੇਖੋ ਸੇਵਾ ਨਿਭਾਉਂਦੇ ਨਿਭਾਉਂਦੇ ਆਪਣੇ ਬੱਚੇ ਵੀ ਲੈ ਆਂਦੇ ਆ। ਦੇਖੋ Punjab ਦੀ ਧਰਤੀ 'ਚ ਅਸੀਂ ਜੰਮੇ ਆ ਤੇ Punjab ਦੇ ਸਾਡੇ ਬੱਚੇ ਆ, ਤੇ ਜੇ ਅੱਜ ਆਈ ਇਹਨਾਂ ਨੂੰ ਸਿੱਖਿਆ ਨਹੀਂ ਦੇਵਾਂਗੇ ਛੋਟੇ ਛੋਟੇ ਬੱਚਿਆਂ ਨੂੰ, ਤੇ ਕੌਣ ਦੇਗਾ ਸਾਡੇ Punjab ਦੀ ਸਿੱਖਿਆ? ਜੇ- ਜੇ Punjab ਨੂੰ ਜੇ ਅਸੀਂ ਬਚਾਉਣਾ ਆ ਤੇ Punjab ਨੂੰ ਹਰ ਕਿਸੇ ਨੂੰ ਬਾਹਰ ਨਿਕਲ ਕੇ ਆਉਣਾ ਹੀ ਪੈਣਾ।
ਤੇ ਅਜੇ ਜੀ, ਮੈਂ ਦੇਖ ਰਿਹਾ ਜਿੱਥੇ Punjab ਤੇ ਇਸ ਵੇਲੇ ਮੁਸੀਬਤ ਪਈ ਹੈ ਨਾ, ਤਾਂ ਪੂਰਾ Punjab ਹੀ ਡਟ ਗਿਆ ਹੋਇਆ ਹੈ। ਬਾਲੀਵੁੱਡ ਵਾਲੇ ਵੀ ਆਏ ਨੇ ਤੇ ਮਦਦ ਵਾਸਤੇ ਸੈਲੀਬ੍ਰਿਟੀ ਵੀ ਪਹੁੰਚ ਰਹੇ ਨੇ, ਰਾਜਨੇਤਾ ਵੀ ਪਹੁੰਚ ਰਹੇ ਨੇ ਤੇ ਬਹੁਤ ਸਾਰੀਆਂ ਐਨਜੀਓ ਵੀ ਪਹੁੰਚੀਆਂ ਹੋਈਆਂ ਨੇ। ਤੇ ਸਮਾਜ ਸੇਵਾ ਵੀਰਾਂ ਨੇ ਵੀ ਜਿਹੜਾ ਹੜ੍ਹ ਲਿਆਤਾ ਹੈ ਰਾਸ਼ਨ ਦਾ, ਤਾਂ ਕਿਵੇਂ ਦੇਖਦੇ ਹੋ ਇਹਨਾਂ ਨੂੰ?
ਦੇਖੋ ਜੀ, ਮੈਂ ਤੇ ਪਹਿਲਾਂ ਸਭ ਤੋਂ ਜ਼ਿਆਦਾ ਧੰਨਵਾਦ ਕਰਦਾ ਧੰਨਵਾਦ ਕਰਦਾ ਆ ਧੰਨਵਾਦ ਕਰਦਾ ਸਾਰਿਆਂ ਸੰਸਥਾਵਾਂ ਦਾ ਜਿਨ੍ਹਾਂ ਨੇ ਆਪਣਾ ਦਿਲ ਜ- ਰਾਤ ਕਰਕੇ, ਟਰਸਟ ਸੰਸਥਾਵਾਂ, ਐਨਜੀਓ ਜਿਹੜੇ ਰਾਤ ਦਿਨ ਸੇਵਾ ਕਰਨ ਦੇ ਲੱਗੇ, ਦਿਲੋਂ ਕਰਨ ਦੀਆਂ, ਕੋਈ ਸਰਕਾਰਾਂ ਦੇ ਤੌਰ ਤੇ ਨਹੀਂ ਕਰਨ ਦੀਆਂ, ਉਹ ਆਪਣੇ ਦਿਲੋਂ ਕਰਨ ਦੀਆਂ। ਤੇ ਅਸੀਂ ਵੀ ਆਪਣਾ ਇੱਕ ਛੋਟਾ ਜਿਹਾ ਪਰਿਵਾਰ ਆ, ਮੇਰੀ ਵਾਈਫ ਆ, ਮੇਰੇ ਬੇਟਾ ਆ, ਭਰਾ ਆ, ਭਾਬੀ ਆ, ਸਾਰੇ ਆਪਾਂ ਆਏ ਆ, ਪਰਿਵਾਰ ਆਏ ਆ, ਆਪਣੇ ਕੋਲੋਂ ਆਏ ਆ। ਤੇ ਕਹਿਣ ਦਾ ਮਤਲਬ ਕਿ ਸਾਡਾ ਵੀ ਦਰਦ, ਦਿਲ ਨੂੰ ਦਰਦ ਹੁੰਦਾ ਜਦੋਂ ਅਸੀਂ ਆਪਣੇ Punjab ਨੂੰ ਡੁੱਬਦੇ ਦੇਖਦੇ ਆ। ਦੇਖੋ ਸਾਰੀਆਂ ਫਸਲਾਂ ਖਰਾਬ ਹੋ ਚੁੱਕੀਆਂ, ਲੋਕਾਂ ਦਾ ਦਰਦ ਵੇਖੋ, ਲੋਕਾਂ ਦੇ ਦੋ ਦੋ ਸਾਲ ਨਹੀਂ ਫਸਲਾਂ ਖਰਾਬ ਸਹੀ ਹੋਣੀਆਂ। ਤੇ ਇਸ ਇਹਨਾਂ ਦਾ ਚਲੋ ਜ਼ਮੀਨਾਂ ਤੇ ਵੰਡਾ ਨਹੀਂ ਸਕਦੇ, ਮਗਰ ਤੁਸੀਂ ਦੇਖੋ ਸਾਡੀਆਂ ਭੈਣਾਂ ਵੇਖੋ, ਉਹ ਵੇਖੋ ਕਿੱਦਾਂ ਪਾਣੀ 'ਚੋਂ ਚੱਲਦੀਆਂ ਆ ਰਹੀਆਂ, ਸਿਰ ਤੇ ਪਾਣੀ ਲੈ ਕੇ ਇਹਨਾਂ ਨੂੰ ਸਮਾਨ ਦੇ ਦੇਣ ਵਾਸਤੇ ਆਏ ਆਪਾਂ। ਤੇ ਆ ਦੇਖੋ ਸਾਡੇ ਆਰਮੀ ਵਾਲੇ, ਸਾਡੇ ਐਨਡੀਆਰਐਫ ਦੀਆਂ ਟੀਮਾਂ ਮਦਦ ਕਰ ਰਹੇ ਆ। ਤੇ ਜੇ ਇਹ ਸਾਰਾ ਕੁਝ ਕਰ ਸਕਦੇ ਆ ਤੇ ਸਾਡਾ ਪਰਿਵਾਰ ਵੀ ਅੱਜ ਇਹਨਾਂ ਦੀ ਮਦਦ ਕਰਨ ਵਾਸਤੇ ਆਏ। ਅਸੀਂ ਲਗਾਤਾਰ ਪੰਜ ਛੇ ਦਿਨਾਂ ਤੋਂ ਹੜ੍ਹ ਪੀੜਤਾਂ ਦੀ ਸੇਵਾ ਕਰ ਰਹੇ ਆ। ਤੁਹਾਨੂੰ ਪਹਿਲਾਂ ਵੀ ਦੱਸਿਆ, ਜਦੋਂ ਤੱਕ ਸਾਡੇ ਤੋਂ।
ਜਾਨ ਚ ਜਾਨ ਆ, ਅਸੀਂ ਜਿੱਥੋਂ ਮਰਜ਼ੀ ਚਾਹੇ ਕਰਜ਼ਾ ਚੱਕੀਏ, ਚਾਹੇ ਜਿੱਥੋਂ ਮਰਜ਼ੀ ਪੈਸੇ ਲਈਏ, ਅਸੀਂ ਲੋਕਾਂ ਦੀ ਸੇਵਾ ਕਰਨੀ ਹੀ ਕਰਨੀ ਹੈ।
ਜ਼ਰੂਰ ਜੀ, ਸਾਡੇ ਅੰਮ੍ਰਿਤਸਰ ਦੇ ਮੈਡਮ ਡੀਸੀ ਨੇ ਜਿਹੜੇ, ਉਹਨਾਂ ਦਾ ਵੀ ਵਧੀਆ ਰੋਲ ਰਿਹਾ ਇਸ ਹੜ੍ਹ ਪੀੜਤਾਂ ਵਾਸਤੇ, ਕਿਉਂਕਿ ਉਹਨਾਂ ਤਾਈਂ ਉਹ ਜਿਹੜੇ ਨੇ ਡੀਸੀ ਮੈਮ ਆਪਣਾ ਅਫਸਰਸ਼ਾਹੀ ਤੋਂ ਉੱਪਰ ਉੱਠ ਕੇ ਉਹਨਾਂ ਨੇ ਇਹਨਾਂ ਪਰਿਵਾਰਾਂ ਦਾ ਦਰਦ ਸਮਝਿਆ। ਤਾਂ ਇਹ ਸਾਡੀਆਂ ਭੈਣਾਂ ਨੇ ਜਿਹੜੀਆਂ, ਇਹ ਵੀ ਮਹਿਲਾਵਾਂ ਨੇ ਅਤੇ ਇਹ ਪਰਿਵਾਰ ਹੈ ਜਿਹੜਾ ਇਹਨਾਂ ਭੈਣਾਂ ਦਾ ਦਰਦ ਸਮਝਦਾ ਹੋਇਆ ਨਜ਼ਰ ਆ ਰਿਹਾ। ਤੁਸੀਂ ਦੇਖ ਰਹੇ ਹੋ ਇਹ ਪਰਿਵਾਰ ਨੇ ਜਿਹੜੇ ਹੜ੍ਹ ਦੀ ਮਾਰ ਝੱਲੀ ਹੋਈ ਹੈ ਤੇ ਅੱਜ ਇੱਥੋਂ ਤਾਈਂ ਪਹੁੰਚ ਰਹੇ ਨੇ। ਜਿੱਥੋਂ ਵੀ ਕੋਈ ਸੇਵਾ ਮਿਲਦੀ ਹੈ, ਜਿੱਥੋਂ ਵੀ ਪਰਿਵਾਰ ਲਈ ਮਿਲਦਾ ਹੈ, ਇਹ ਪਰਿਵਾਰ ਆਪਣੇ ਲਈ ਲੈ ਕੇ ਜਾ ਰਹੇ ਨੇ। ਤਾਂ ਗੱਲਬਾਤ ਕਰਾਂਗੇ ਭੈਣਾਂ ਨਾਲ ਜਿਹੜੀ ਸੇਵਾ ਨਿਭਾ ਰਹੀ ਹੈ। ਤੁਸੀਂ ਅੱਜ ਇੱਥੇ ਸੇਵਾ ਨਿਭਾਉਣ ਲਈ ਆਏ ਹੋ ਭੈਣੇ, ਕਿਵੇਂ ਮਨ ਦੇ ਵਿੱਚ ਵਿਚਾਰ ਆਇਆ ਤੁਹਾਡੇ?
देखो जी, बाढ़ में बहुत बुरे हालात हैं, Punjab सारा डूबा हुआ है। जब बाहर के लोग आके यहाँ पे हेल्प कर सकते तो हम क्यों नहीं कर सकते? हम तो यहाँ पे रह रहे हैं। और जो हमारी डीसी मैम है वो भी मतलब कितनी हेल्प कर रही है, खुद मतलब कि लेडीज होकर वो वहाँ पर यहाँ पर ऑन the ground आके हेल्प कर रही है, तो हम यहाँ पे क्यों नहीं कर सकते? तो हमसे भी जितना पड़ बन पड़ रहा है हम उतनी हेल्प करने की कोशिश कर रहे हैं।
ਤੁਸੀਂ ਕਿਹੜਾ ਸਮਾਨ ਵੰਡ ਰਹੇ ਹੋ ਇੱਥੇ ਜੀ ਅੱਜ?
देखो, वैसे तो यहाँ पे राशन वगैरह सब पहुँच रहा है, बच्चों की चीज़ों का सामान लेकर आए हैं और बाकी मोमबत्ती है, माचिस है, रस वगैरह है, जो मतलब कि एक होता है ना कि टाइम मतलब कि बिस्किट है, ये है, वो सब लेकर आए हैं।
ਤੁਸੀਂ ਵੀਡੀਓ ਦੇਖਦੇ ਹੋ ਜੀ ਕੀ ਹਾਲਾਤ ਬਣੇ ਹੋਏ ਨੇ Punjab ਦੇ? Punjab ਦਾ ਮੀਡੀਆ ਜਿਹੜਾ ਹੈ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਲੈ ਕੇ ਆ ਰਿਹਾ। ਬਹੁਤ ਬੁਰੇ ਹਾਲਾਤ ਨੇ। ਕੀ ਬੀਤੀ ਜਦੋਂ ਇਹਨਾਂ ਦੇ ਪਰਿਵਾਰਾਂ ਦੇ ਹਾਲਾਤ ਵੇਖਦੇ ਆ, ਮਨ ਤੇ ਕੀ ਬੀਤਦੀ ਆਪਣੇ?
यही लगता है कि भाई देखो, अगर हमारे साथ ऐसा होता तो हम कैसा फील करते, मतलब कि उनका दर्द ये है कि अपने अगर ऊपर बीतता तो हम कैसा फील करते, तो सेम वही होता है कि भी हमारे ऊपर जैसे गुजरेगी वही दर्द हम फील करके यहाँ पर आए हैं उनकी मदद करने के लिए।
ਮੈਂ ਦੇਖ ਰਿਹਾ ਭੈਣ ਜੀ, ਤੁਸੀਂ ਆਪਣੇ ਬੱਚਿਆਂ ਦੇ ਨਾਲ ਪਹੁੰਚੇ ਹੋ ਇੱਥੇ, ਚਾਹੇ ਪਾਣੀ ਬਹੁਤ ਚੜਿਆ ਹੋਇਆ ਹੈ ਪਰ ਤੁਸੀਂ ਆਪਣੇ ਬੱਚੇ ਲੈ ਕੇ ਸੇਵਾ ਨਿਭਾ ਰਹੇ ਹੋ। ਤੁਹਾਨੂੰ ਡਰ ਨਹੀਂ ਆਇਆ ਕਿ ਅਸੀਂ ਜਾਣਾ ਉਹਨਾਂ ਵਾਸਤੇ ਸੇਵਾ ਨਿਭਾਉਣ ਲਈ, ਪਾਣੀ ਦਾ ਜ਼ਿਆਦਾ ਚੜਾਅ ਵੀ ਹੋ?
देखो जी, जो यहाँ पे रह रहे हैं उनके लिए कितना मुश्किल है, हम तो फिर भी बाहर से आए हैं, कर रहे हैं जैसे भी जो भी है कर पा रहे हैं, तो डर नहीं लगा बिल्कुल भी। ये था कि जा, जाकर सेवा करनी है।
ਤਾਂ ਜ਼ਰੂਰ ਜੀ, ਇਹ ਦਰਦ ਹੈ ਜਿਹੜਾ Punjab ਵਾਸਤੇ ਹੈ। ਪੰਜਾਬੀਆਂ ਦੇ ਦਿਲਾਂ ਦੇ ਵਿੱਚ ਦਰਦ ਹੈ। Punjabi ਉੱਥੇ ਪਹੁੰਚ ਜਾਂਦੇ ਨੇ ਜਿੱਥੇ ਜ਼ਰੂਰਤ ਹੁੰਦੀ ਹੈ, ਜਿੱਥੇ ਲੋੜ ਹੁੰਦੀ ਹੈ। ਤਾਂ Punjab ਨੇ ਆਪਣੇ ਪਿੰਡੇ ਦੇ ਇਹ ਦਰਦ ਵੀ ਹੰਢਾਇਆ ਹੈ। ਚਾਹੇ ਹੜ੍ਹਾਂ ਦੀ ਮਾਰ ਪੈ ਰਹੀ ਹੈ ਪਰ ਪੂਰੇ Punjab ਦੇ ਵਿੱਚ ਰਾਸ਼ਨ ਦਾ ਹੜ੍ਹ ਆਇਆ ਹੋਇਆ ਹੈ। ਪੰਜਾਬੀਆਂ ਨੇ ਕੋਈ ਥਾਂ ਨਹੀਂ ਰਹਿਣ ਦਿੱਤੀ ਜਿੱਥੋਂ ਤਾਈਂ ਰਾਸ਼ਨ ਨਹੀਂ ਪਹੁੰਚਿਆ। ਹੁਣ ਤਾਂ ਦੁਨੀਆ ਹੱਥ ਜੋੜ ਰਹੀ ਹੈ ਕਿ ਰਾਸ਼ਨ ਉਹਨਾਂ ਤਾਈਂ ਪਹੁੰਚਾ ਦਿਓ ਜਿਨ੍ਹਾਂ ਨੂੰ ਸੱਚੀ ਦੇ ਵਿੱਚ ਲੋੜ ਹੈ, ਕਿਉਂਕਿ ਬਹੁਤਿਆਂ ਨੇ ਸਮਾਨ ਬਹੁਤੇ ਜਮ੍ਹਾਂ ਕਰ ਲਿਆ ਹੈ। ਬਾਈ, ਇਹ ਮਿਹਨਤ ਦਾ ਦਸਵੰਧ ਹੈ, ਇਹਨੂੰ ਜਮ੍ਹਾਂ ਨਹੀਂ ਕਰਨਾ। ਜੇ ਲੋੜ ਹੈ ਤਾਂ ਓਨਾ ਹੀ ਵਰਤੋ ਜਿੰਨੀ ਕੁ ਜ਼ਰੂਰਤ ਹੈ। ਭੈਣ ਜੀ, ਤੁਸੀਂ ਵੀ ਸੇਵਾ ਨਿਭਾ ਰਹੇ ਹੋ, ਕਿਵੇਂ ਮਨ ਦੇ ਵਿੱਚ ਵਿਚਾਰ ਆਇਆ? ਮੈਂ ਦੇਖ ਰਿਹਾ ਕਿ ਦਰਦ ਸਾਰਿਆਂ ਨੂੰ ਬਹੁਤ ਜ਼ਿਆਦਾ ਹੈ, ਕਿਉਂਕਿ ਇਹ ਜਿਹੜਾ Punjab ਦੇ ਵਿੱਚ ਹੜ੍ਹ ਆਇਆ ਹੈ ਨਾ, ਇਹਨਾਂ ਨੇ ਵੱਡੇ ਵੱਡੇ ਜਿਹੜੇ ਆਪਣੇ ਆਪ 'ਚ ਰਸੂਲਦਾਰ ਸੀ ਉਹਨਾਂ ਦੇ ਵੀ ਪੈਲੀਆਂ ਤਾਈਂ ਵਹਾਤੀਆਂ, ਫਸਲਾਂ ਤਾਈਂ ਵਹਾਤੀਆਂ ਨੇ। ਕਿੰਨਾ ਕੁ ਦਰਦ ਮਹਿਸੂਸ ਹੋਇਆ ਅਤੇ ਕਿਹੜੀ ਸੇਵਾ ਨਿਭਾ ਰਹੇ?
ਸਾਨੂੰ ਬੜਾ ਦੁੱਖ ਲੱਗਾ ਹੈ, ਸਾਡੇ Punjab ਤੇ ਪਾਣੀ ਆ ਗਿਆ ਹੈ। ਤੇ ਅਸੀਂ ਇਸ ਕਰਕੇ ਸੇਵਾ ਦਿਲੋਂ ਲੱਗੇ ਕਰਨ। ਸਾਡੀ ਡੀਸੀ ਵੀ ਬਹੁਤ ਜਿਹੜੇ ਮੈਮ ਹੈ ਬਹੁਤ ਅੱਛੇ ਲੱਗਾ ਸਾਨੂੰ, ਇਸ ਕਰਕੇ ਆਪਾਂ ਵੀ ਕਿ ਸਾਨੂੰ ਵੀ ਜਾਣਾ ਚਾਹੀਦਾ ਹੈ।
ਤੁਸੀਂ ਬੱਚਿਆਂ ਦੇ ਨਾਲ ਆਏ ਹੋ?
ਹਾਂਜੀ ਹਾਂਜੀ, ਸਾਡਾ ਬੇਟਾ ਬੇਟੀ ਹੈ ਮੇਰੇ, ਦੋਨੋਂ ਆਏ ਹੈ। ਭਾਬੀ ਜੀ ਵੀ ਆਏ ਤੇ ਸਾਡਾ ਬ੍ਰਦਰ ਵੀ ਆਏ।
ਮੈਂ ਦੇਖ ਰਿਹਾ ਤੁਸੀਂ ਪੂਰਾ ਪਰਿਵਾਰ ਹੀ ਬੜੀ ਸਰ ਨਿਹਚਾ ਨਾਲ ਜੁੜੇ ਹੋ।
ਹਾਂਜੀ ਹਾਂਜੀ, ਅਸੀਂ ਪੂਰੀ ਫੈਮਿਲੀ ਨੂੰ ਸਾਨੂੰ ਬਹੁਤ ਦੁੱਖ ਲੱਗਾ ਹੈ, ਸਾਡੇ Punjab ਵਿੱਚ ਬਹੁਤ ਜ਼ਿਆਦਾ ਤੂਫਾਨ ਆ ਗਿਆ।
ਬਹੁਤ ਸਾਰੇ ਇਸ ਤਰ੍ਹਾਂ ਦੇ ਪਰਿਵਾਰ ਨੇ ਜਿਨ੍ਹਾਂ ਦੇ ਵਿੱਚ ਬਹੁਤ ਦਰਦ ਹੈ ਜੇ ਇਸ ਹੜ੍ਹ ਦੇ ਨਾਲ ਜਿਹੜੇ ਜੂਝ ਰਹੇ ਨੇ, ਜਿਹੜੇ ਮੁਸੀਬਤਾਂ ਝੱਲ ਰਹੇ ਨੇ, ਉਹਨਾਂ ਵਾਸਤੇ ਬੜਾ ਦਰਦ ਹੈ ਪੂਰੇ Punjab ਦੇ ਵਿੱਚ। ਪਰ ਤੁਸੀਂ ਪਹਿਲ ਕੀਤੀ, ਆਪਣੇ ਬੱਚਿਆਂ ਨੂੰ ਲੈ ਕੇ ਆਏ ਹੋ। ਤੁਹਾਨੂੰ ਡਰ ਨਹੀਂ ਆਇਆ ਕਿ ਅਸੀਂ ਉੱਥੇ ਜਾਣਾ ਜਿੱਥੇ ਪਾਣੀ ਦਾ ਵਹਾਅ ਜ਼ਿਆਦਾ ਹੈ ਜਾਂ ਜਿੱਥੇ ਪਾਣੀ ਚੜਿਆ ਹੋਇਆ?
ਤੁਸੀਂ ਦੇਖੋ, ਆਪ ਲੋਕ ਆਪਣੇ ਘਰਾਂ ਦੇ ਸਮਾਨ ਲੈ ਕੇ ਜਾ ਰਹੇ ਆ। ਦੇਖੋ, ਟਰਾਲੀਆਂ ਭਰ ਭਰ ਕੇ ਜਾ ਰਹੇ, ਪਿੰਡਾਂ ਚੋਂ ਨਿਕਲ ਰਹੇ ਆ ਲੋਕ, ਆਪਣੀ ਜਾਨਾਂ ਬਚਾ ਕੇ ਲੈ ਕੇ ਜਾ ਰਹੇ। ਪਿੱਛੇ ਟਰਾਲੀ ਤੁਸੀਂ ਦੇਖ ਸਕਦੇ ਹੋ। ਮਗਰ ਅਸੀਂ ਆਪਣੇ ਪਰਿਵਾਰ ਨੂੰ, ਬੱਚਿਆਂ ਨੂੰ ਇਹ ਦਿਖਾਣ ਆਏ ਆ ਕਿ ਸਾਡੇ Punjab ਨੇ ਬੜੇ ਪਿੰਡਾਂ ਤੇ ਹੰਢਾਇਆ ਆ, ਸੰਘਰਸ਼ ਕੀਤਾ ਆ, ਕਿਉਂਕਿ ਅਸੀਂ ਬਚਪਨ ਤੋਂ ਹੀ ਸੰਘਰਸ਼ ਕਰਦੇ ਆ ਰਹੇ ਆ ਕਿ ਸਾਡੇ ਜਿਹੜੇ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ ਤੇ ਉਸ ਟਾਈਮ ਤੋਂ ਸੰਘਰਸ਼ ਨਿਭਾਉਂਦੇ ਆ ਰਹੇ ਆ। ਅਸੀਂ ਕਰੋਨਾ ਕਾਲ ਵੀ ਦੇਖਿਆ, ਅਸੀਂ ਹੜ੍ਹ ਦੀਆਂ ਪੀੜਤਾਂ ਵੀ ਦੇਖਿਆ, ਅਸੀਂ ਕਿਸਾਨੀ ਸੰਘਰਸ਼ ਵੀ ਦੇਖਿਆ, ਮਗਰ ਸਾਡੇ ਬੱਚੇ ਅੱਜ ਵੱਡੇ ਹੋ ਰਹੇ ਆ। ਅਸੀਂ ਇਹਨਾਂ ਨੂੰ ਦਿਖਾਣਾ ਚਾਹੁੰਦੇ ਆ ਕਿ ਦੇਖੋ, ਸਾਡਾ Punjab ਆ, ਇਹ ਸਾਡੀ ਧਰਤੀ ਆ, ਅਸੀਂ ਇਹਨਾਂ ਨੂੰ ਪਿੱਠ ਨਹੀਂ ਵਿਖਾਣੀ। ਲੋਕ ਸਾਡੇ ਐਨ ਆਰ ਆਈ ਭਰਾ ਵੀ ਆ, ਜਿਹੜੇ Punjabi ਸਿੰਗਰ ਵੀ ਆ, ਹਰ ਕੋਈ ਆਪਣਾ ਆਪਣਾ ਯੋਗਦਾਨ ਪਾ ਰਿਹਾ। ਮੈਨੂੰ ਬੜੀ ਖੁਸ਼ੀ ਹੋ ਰਹੀ ਦਿਲ ਮਹਿਸੂਸ ਨੂੰ, ਹਰ ਕੋਈ ਅੱਗੇ ਆ ਰਿਹਾ। ਤੇ ਮੇਰੀ ਸਰਕਾਰਾਂ ਨੂੰ ਵੀ ਬੇਨਤੀ ਆ ਕਿ ਚਲੋ ਜਿਹੜੀ ਸੈਂਟਰ ਦੀ ਸਰਕਾਰਾਂ ਬੈਠੀਆਂ ਆ ਉੱਤੇ, ਮੈਂ ਦੇਖ ਰਿਹਾ ਸੀ ਕਿ ਜਿੰਨੇ ਦਿਨ ਤੋਂ ਆਇਆ ਹਫਤਾ ਹੋ ਗਿਆ ਹੜ੍ਹ ਦਾ, ਹੜ੍ਹਾਂ ਦੇ ਮਾਰ ਪਈ Punjab ਨੂੰ, ਸਾਡੇ ਮੋਦੀ ਸਾਹਿਬ ਤੇ ਅਮਿਤ ਸ਼ਾਹ ਨੇ ਇੱਕ ਟਵੀਟ ਤੱਕ ਨਹੀਂ ਕੀਤਾ। ਲੋਕਾਂ ਦੇ Punjab ਦੇ ਜਿਹੜੇ ਹੜ੍ਹ ਆਏ ਆ, ਇਹਨਾਂ ਬਾਰੇ ਇੱਕ ਵੀਡੀਓ ਤੱਕ ਨਹੀਂ ਪਾਈ। ਤੇ ਬੜੀ ਦਿਲ ਨੂੰ ਠੇਸ ਪਹੁੰਚਦੀ ਆ ਕਿ ਸਾਡੇ Punjab ਨੂੰ ਤੁਸੀਂ ਆਪਣਾ ਅੰਗ ਨਹੀਂ ਸਮਝਦੇ ਤੇ ਸਾਡੇ ਜਿਹੜੇ ਦੂਜੇ ਬਾਹਰਲੇ ਦੇਸ਼ ਆ, ਅਫਗਾਨਿਸਤਾਨ, ਰੂਸ ਆ, ਉਹਨਾਂ ਦੀ ਤੁਸੀਂ ਮਦਦ ਕਰਨ ਵਾਸਤੇ ਤੁਸੀਂ ਸੇਵਾ ਤੇ ਸੇਵਾ ਪਾ ਰਹੇ ਹੋ। ਤੇ ਜਿਹੜਾ ਚਾਰ ਦਿਨ ਪਹਿਲਾਂ ਅਸੀਂ ਦੇਖਿਆ ਕਿ ਜੰਮੂ ਕਸ਼ਮੀਰ ਦੇ ਵਿੱਚ ਤਰਾਸਦੀ ਆਈ ਆ, ਉੱਥੇ ਅਮਿਤ ਸ਼ਾਹ ਜੀ ਪਹੁੰਚ ਗਏ ਆ। ਜੰਮੂ ਕਸ਼ਮੀਰ ਤੋਂ ਪਠਾਨਕੋਟ ਸਿਰਫ ਸੌ ਕਿਲੋਮੀਟਰ ਦੂਰ ਸੀ, ਮਗਰ ਅਮਿਤ ਸ਼ਾਹ ਜੀ ਕੋ ਸੌ ਕਿਲੋਮੀਟਰ ਦੂਰ ਨਹੀਂ Punjab 'ਚ ਆਇਆ ਗਿਆ। ਇੱਥੋਂ ਪਤਾ ਲੱਗਦਾ ਕਿ Punjab ਦੇ ਨਾਲ ਵਿਤਕਰਾ ਹੋ ਰਿਹਾ ਆ।
ਹਾਂ ਜ਼ਰੂਰ ਜੀ, ਇਹ ਤਸਵੀਰਾਂ ਨੇ ਅੰਮ੍ਰਿਤਸਰ ਦੇ ਰਮਦਾਸ ਏਰੀਏ ਦੀਆਂ, ਜਿੱਥੇ ਕਿ ਇਸ ਵੇਲੇ ਵੀ ਪਾਣੀ ਦਾ ਚੜ੍ਹਾਅ ਬਹੁਤ ਜ਼ਿਆਦਾ ਹੈ। ਪਾਣੀ ਜਿਹੜਾ ਸਾਰੇ ਪਾਸੇ ਭਰਿਆ ਹੋਇਆ ਨਜ਼ਰ ਆ ਰਹੀਆਂ ਹੈ। ਇਹ ਕਿਸਾਨਾਂ ਦੀਆਂ ਫਸਲਾਂ ਡੁੱਬੀਆਂ ਹੋਈਆਂ ਨੇ, ਤਾਂ ਦੂਜੇ ਪਾਸੇ ਰੋਡ ਹੈ ਜਿੱਥੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਇਹ ਅੱਜ ਦੀਆਂ ਤਸਵੀਰਾਂ ਨੇ, ਤਾਜ਼ੀਆਂ ਤਸਵੀਰਾਂ ਨੇ। ਤਾਂ ਉੱਥੇ ਹੀ ਜਿੱਥੇ ਇਸ ਹੜ੍ਹ ਦੀ ਮਾਰ ਦੇ ਵਿੱਚ Punjab ਦੇ ਨਾਲ ਹਰ ਬੰਦਾ ਮੋਢੇ ਨਾਲ ਮੋਢਾ ਲਾ ਕੇ ਖੜ ਗਿਆ ਹੈ, ਚਾਹੇ ਸੈਲੀਬ੍ਰਿਟੀ ਹੈ, ਚਾਹੇ ਰਾਜਨੇਤਾ ਹੈ, ਉੱਥੇ ਹੀ ਇਹ ਅੰਮ੍ਰਿਤਸਰ ਦਾ ਪਰਿਵਾਰ ਵੀ ਜਿਹੜਾ ਹੈ ਜ਼ਰੂਰ ਸੇਵਾ ਨਿਭਾ ਰਿਹਾ ਹੈ। ਇਹਨਾਂ ਦੇ ਦਿਲ ਦੇ ਵਿੱਚ ਦਰਦ ਆਇਆ Punjab ਵਾਸਤੇ ਅਤੇ ਪੰਜਾਬੀਆਂ ਵਾਸਤੇ ਅਤੇ ਉਹਨਾਂ ਪਰਿਵਾਰਾਂ ਵਾਸਤੇ ਜਿਹੜੇ ਇਸ ਹੜ੍ਹ ਦੀ ਮਾਰ ਝੱਲ ਰਹੇ ਨੇ। ਤਾਂ ਇਸ ਪਰਿਵਾਰ ਦਾ ਇੱਕ ਵਧੀਆ ਉਪਰਾਲਾ ਹੈ ਕਿ ਜੋ ਵੀ ਦਸਵੰਧ ਦੇ ਵਿੱਚੋਂ ਸੇਵਾ ਮਿਲੀ, ਥੋੜੀ ਬਹੁਤੀ ਸੇਵਾ ਸੀ, ਉਹ ਉਹਨਾਂ ਪਰਿਵਾਰਾਂ ਤੇ ਪਹੁੰਚਾ ਰਹੇ ਨੇ ਜਿਨ੍ਹਾਂ ਪਰਿਵਾਰਾਂ ਨੂੰ ਜ਼ਰੂਰਤ ਹੈ। ਉਹਨਾਂ ਦਾ ਦਰਦ ਵੰਡਾ ਦਈਏ, ਥੋੜਾ ਬਹੁਤਾ ਦਰਦ ਵੰਡਾਵਾਂਗੇ, ਉਹਨਾਂ ਦਾ ਪਰਿਵਾਰ ਚੱਲ ਜਾਣਾ ਤੇ ਤੁਹਾਨੂੰ ਬਹੁਤ ਸਾਰੀਆਂ ਦੁਆਵਾਂ ਮਿਲ ਜਾਣਗੀਆਂ। ਇਸੇ ਉਮੀਦ ਦੇ ਨਾਲ ਮੈਨੂੰ ਦਿਓ ਇਜਾਜ਼ਤ। ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ, ਤੁਸੀਂ ਜੁੜੇ ਰਹੋ On Air ਚੈਨਲ ਦੇ ਨਾਲ।